ਮੰਮੀ। ਚੁਗੀ ਗਈ ਦਾਲ?
ਆਹੋ, ਡਈ ਤੇ ਹੈਗੀ ਚੁਗਣ ਨੀ, ਪਰਦਾ ਤੂੰ ਪਰੇ ਕਰ ਦਿੰਦੀ ਕਿ ਦਾਲ ਦਾ ਦੀਂਹਦਾ ਹੀ ਇੱਥੇ ਕੱਖ ਨਹੀਂ ਹੈ ਤੇ।
ਚੱਲ ਕੋਈ ਨਹੀਂ, ਛੱਡੋ, ਤੁਸੀਂ ਨਹੀਂ ਦੀਂਹਦਾ ਤੇ ਮੈਂ ਆਪੇ ਚੁਗ ਲੈਣੀ ਆ। ਤੁਸੀਂ ਆਹ ਲਓ ਪੈਸੇ, ਤੇ ਜਿਹੜੇ ਉਦੋਂ ਤੁਸੀਂ ਪ੍ਰੀਤ ਦੀਦੀ ਕੋਲ ਪੈਸੇ ਨਹੀਂ ਸੀ ਫੜ ਕੇ ਲਿਆਏ ਉਧਾਰੇ, ਉਹ ਉਹਨਾਂ ਨੂੰ ਦੇ ਆਓ।
ਤੇ ਤੂੰ ਏਦਾਂ ਕਰ, ਕੰਮ 'ਚ ਕਟਾ ਦੀਂ।
ਉਹ ਨਹੀਂ ਮੰਮੀ, ਕੰਮ 'ਚ ਨਹੀਂ ਕਟਾਉਣੇ, ਬੁਰੇ ਲੱਗੀਦਾ। ਜਦੋਂ ਹੱਥ ਉਧਾਰੇ ਫੜੇ ਆ ਤੇ ਫਿਰ ਕੰਮ 'ਚ ਕਾਹਤੋਂ ਕਟਾਉਣੇ? ਹੁਣ ਤੇ ਹੈਗੇ ਕੋਲ, ਸਵਾਈ ਆਈ ਆ ਤੇ ਹੁਣ ਤੇ ਦਿੱਤੇ ਜਾਣਗੇ। ਕੰਮ 'ਚ ਜਿਹੜੇ ਉਹ ਫੇਰ ਆਉਣਗੇ ਤੇ ਫੇਰ ਕਿਤੇ ਵਰਤ ਲਾਂਗੇ।
ਹਾਏ ਹਾਏ ਨੀ, ਵਿਚਾਰੀ ਨੇ ਤੇ ਮੇਰੇ ਕੋਲ ਮੰਗੇ ਵੀ ਨਹੀਂ ਆ ਤੇ ਮੈਂ ਹੁਣ ਫੜਾਉਣ ਜਾਵਾਂ ਮੈਂ?
ਮੰਮੀ, ਤੁਹਾਡੀ ਗੱਲ ਬਿਲਕੁਲ ਠੀਕ ਹੈ ਵੀ ਉਹਨਾਂ ਮੰਗਣੇ ਵੀ ਨਹੀਂ ਆ, ਪਰ ਬੁਰੇ ਲੱਗੀਦਾ ਵਾ, ਫੇਰ ਕਿਤੇ ਗਾਂਹ ਲੋੜ ਹੁੰਦੀ, ਬੰਦਾ ਫੜ ਲੈਂਦਾ ਵਾ।
ਆਹੋ, ਇਹ ਤੇ ਹੈ ਵਾ, ਆਖਣਾ ਫਿਰ ਮਨ 'ਚ ਹੋ ਹੀ ਜਾਂਦਾ। ਚੱਲ ਉਹ ਨਾ ਕਰੂ ਤੇ ਫਿਰ ਤੇਰੇ ਮਨ 'ਚ ਤੇ ਆ ਹੀ ਗਈ ਗੱਲ।
ਨਹੀਂ, ਮੈਨੂੰ ਇਹ ਹੁੰਦਾ ਵਾ ਵੀ ਜਿੱਦਣ ਫੇਰ ਦੁਬਾਰਾ ਲੋੜ ਪਵੇ, ਭੱਜ ਕੇ ਜਾ ਕੇ ਹੱਥ ਨਹੀਂ ਕਰ ਸਕਦੇ, ਅਗਲੇ ਨੇ ਕਹਿਣਾ ਪਹਿਲਾਂ ਖੜੇ ਮੋੜੇ ਨਹੀਂ। ਚੱਲ ਕਹਿਣਗੇ ਨਾ, ਦਿਲ 'ਚ ਤੇ ਉਹਨਾਂ ਦੇ ਵੀ ਆਊਗੀ ਜੇ ਸਾਡੇ ਆਉਂਦੀ ਆ ਤੇ।
ਆਹੋ, ਇਹ ਤੇ ਹੈ ਵਾ।
ਤੁਸੀਂ ਆਹ ਮੋੜੋ, ਗਾਂਹ ਲੋੜ ਪਊ ਤੇ ਗਾਂਹ ਫੇਰ ਫੜ ਲਾਂਗੇ।
ਮੇਰੇ ਮਨ 'ਚ ਇਹ ਸੀ ਵੀ ਚੱਲ ਦੀਪ ਕੰਮ 'ਚ ਕਟਾ ਦੂਗੀ।
ਮੰਮੀ, ਅਜੇ ਕੰਮ ਕੀਤੇ ਨੂੰ ਅਜੇ 10 ਦਿਨ ਨਹੀਂ ਹੋਏ, ਮਹੀਨਾ ਹੋਊਗਾ, ਕੰਮ ਦੇ ਪੈਸੇ ਮਿਲ ਹੀ ਜਾਣੇ ਆ।
ਚੱਲ ਫੜਾ ਆਉਣੀ ਫਿਰ।
ਆਹੋ, ਫੜਾ।
ਚੁਗ ਲਾ ਹੁਣ, ਥੋੜੀ ਜਿਹੀ ਚੁਗੀ ਸੀ।
ਕੋਈ ਨਹੀਂ, ਮੈਂ ਚੁਗ ਲੈਣੀ।
ਪ੍ਰੀਤ।
ਹਾਂਜੀ ਆਂਟੀ, ਆਜੋ, ਲੰਘੋ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਹਿ ਜਾਓ। ਕੀ ਕਰਦੇ ਆਏ ਹੋ?
ਕੁਛ ਨੀ, ਮੀਂਹ ਤੇ ਕੋਈ ਕੰਮ ਨਹੀਂ ਕਰਨ ਦੇਣ ਡਿਆ ਤੇ।
ਚੱਲ ਚੰਗਾ, ਵਿਹਲੇ ਹੋ ਕੇ ਬੈਠੇ ਹੋ, ਓਦਾਂ ਤੁਸੀਂ ਬਹਿੰਦੇ ਹੋ? ਇਸੇ ਬਹਾਨੇ ਬੈਠੇ ਤਾਂ ਹੈ ਨਾ ਅੰਦਰ ਵੜ ਕੇ।
ਨਿੱਕੀ ਆ, ਨਿੱਕੀ ਜਿਹੀ ਤੇ ਬਹਿਣ ਨਹੀਂ ਦਿੰਦੀ, ਉਹ ਤੇ ਭੱਜਦੀ ਬਾਹਰ ਨੂੰ, ਤੇ ਕੀ ਕਰੀਏ?
ਆਹ, ਇਹ ਤੇ ਨਿਆਣਿਆਂ ਵਾਸਤੇ ਔਖਾ। ਕੀ ਕਰਨ ਡਈ ਦੀਪ?
ਦੀਪ ਦਾਲ ਲੱਗੀ ਸੀ ਬਣਾਉਣ।
ਅੱਛਾ।
ਤੇ ਮੈਨੂੰ ਤੇਰੇ ਵੱਲ ਘੱਲਿਆ ਉਹਨੇ।
ਹਾਂਜੀ।
ਕਹਿੰਦੀ, ਮੰਮੀ, ਦੀਦੀ ਦੇ ਪੈਸੇ ਦੇ ਕੇ ਆਓ।
ਲੈ ਹਾਂ ਦੱਸ, ਆਹ ਚੰਗਾ ਕੀਤਾ ਤੁਸੀਂ ਓਦਾਂ। ਐਡੀ ਵੱਡੀ ਰਕਮ ਆ, ਕੱਲ ਨੂੰ ਮੁੜ ਕੇ ਨਾ ਮੋੜੀ ਗਈ ਤੇ ਫੇਰ? ਐ ਕਹਿਣ ਡਏ ਜਿੱਦਾਂ ਪਤਾ ਨਹੀਂ ਕਿੰਨੇ ਕੁ ਪੈਸੇ ਵੀ ਇਹ ਦੇ ਆਓ ਛੇਤੀ ਨਾਲ।
ਹਾਏ।
ਮੈਂ ਮੰਗੇ ਤੁਹਾਡੇ ਕੋਲ?
ਡਰਾ ਹੀ ਛੱਡਿਆ ਤੂੰ ਤੇ ਪ੍ਰੀਤ ਮੈਨੂੰ।
ਤੇ ਹੋਰ ਕੀ ਆ, ਦੀਦੀ ਦੇ ਪੈਸੇ ਦੇ ਲਓ, ਇਹ ਨਹੀਂ ਉਹ
ਆ ਲੈ ਆਪਣੀ ਅਮਾਨਤ, ਆ ਰੱਖ ਲੈ।
ਮੈਂ ਨਹੀਂ ਲੈਣੇ, ਲੈ ਲੂੰਗੀ ਬਾਅਦ ਚ ਜਦੋਂ ਤੁਹਾਡੇ ਕੋਲ ਹੋਣਗੇ, ਜੇ ਵਰਤੋ, ਅਜੇ ਮੈਨੂੰ ਲੋੜ ਨਹੀਂ ਆ।
ਮੈਨੂੰ ਕਿਉਂ ਤੂੰ ਦੀਪ ਕੋਲ ਝਿੜਕਾਂ ਦਵਾਉਣੀਆਂ? ਉਹਨੇ ਕਹਿਣਾ, ਮੰਮੀ, ਪੈਸੇ ਦੇਣ ਮੈਂ ਭੇਜਿਆ ਤੇ ਤੂੰ ਫੇਰ ਲੈ ਆਈ ਪੈਸੇ। ਲੱਥਦੇ
ਚੱਲ ਏਦਾਂ ਕਰੋ, ਸਿੰਮੂ ਨੂੰ ਲੈ ਦਿਓ ਮੇਰੇ ਵੱਲੋਂ ਕੁਛ।
ਸਿੰਮੂ ਦੀ ਵੀ ਗੱਲ ਸੁਣ ਲਾ, ਜਦੋਂ ਕਦੇ ਜਰਾਬ ਪਾਟੀ ਹੋ ਗਈ ਜਾਂ ਟਾਈ ਮਾੜੀ ਜਾਂ ਸ਼ਰਟ ਮਾੜੀ, ਟੀ-ਸ਼ਰਟ ਜਿਹੜੀ ਪਾਉਂਦੀ ਆ, ਤੇ ਫਿਰ ਉਹਨੂੰ ਉਹ ਵੀ ਨਵੀਂ ਲੈ ਕੇ ਦੇਣੀ ਪੈਂਦੀ, ਕਹਿੰਦੀ ਕੁੜੀਆਂ ਮਜ਼ਾਕ ਕਰਦੀਆਂ ਵਾ।
ਹਾਂ। ਤੇ ਚੱਲ ਲੈ ਦਿਓ, ਮੇਰੇ ਵੱਲੋਂ ਲੈ ਦਿਓ।
ਕੋਈ ਨਹੀਂ, ਤੂੰ ਹੀ ਲੈ ਦੀਂ ਫਿਰ, ਜਦੋਂ ਲੋੜ ਹੋਊ ਮੈਂ ਤੈਨੂੰ ਦੱਸ ਦੂੰਗੀ, ਰੱਖ ਤੂੰ। ਜ਼ਿਆਦਿਆਂ ਪੈਸਿਆਂ ਦੀ ਲੋੜ ਪਊ ਤੇ ਆਖਣਾ ਉਹ ਨਹੀਂ ਅੱਗੇ ਦਿੱਤੇ ਤੇ ਹੁਣ ਆ ਫੇਰ ਮੰਗਣ ਆ ਗਈਆਂ ਵਾ।
ਆਂਟੀ, ਏਦਾਂ ਨਾ ਸੋਚਿਆ ਕਰੋ, ਅਸੀਂ ਤੁਹਾਨੂੰ ਏਦਾਂ ਕਦੀ ਸਮਝਿਆ? ਕਦੀ ਅੱਜ ਤੱਕ ਕਿਸੇ ਚੀਜ਼ ਤੋਂ ਮੋੜਿਆ ਵਾ?
ਮੋੜਿਆ ਤਾਂ ਨਹੀਂ, ਸਾਨੂੰ ਵੀ ਫਿਰ ਉਸ ਹਿਸਾਬ ਨਾਲ ਸੋਚਣਾ ਪੈਂਦਾ ਨਾ।
ਚੱਲ ਕੋਈ ਗੱਲ ਨਹੀਂ, ਮੈਂ ਹੀ ਸਿੰਮੂ ਨੂੰ ਕੁਛ ਲਿਆ ਦੂੰਗੀ।
ਲਿਆ ਦੀ।
ਮੈਨੂੰ ਪਤਾ ਵਾ ਤੁਸੀਂ ਪੈਸੇ ਤੇ ਉਹਨੂੰ ਰੱਖਣੇ ਨਹੀਂ ਆ। ਓਦਾਂ ਨਾ ਦੀਪ ਦੀ ਸੋਚ ਵੇਖ ਲਓ, ਅਸੀਂ ਘਰ ਵੀ ਬੜੀ ਸਿਫਤ ਕਰਦੇ ਹੁੰਦੇ ਆ ਕਿ ਕੁੜੀ ਤੇ ਬੜੀ ਨਿੱਘੇ ਜਿਹੇ ਸੁਭਾਅ ਦੀ ਸੀ, ਪਤਾ ਨਹੀਂ ਰੱਬ ਨੇ ਵੱਟੇ ਕਿਹੜੇ ਲਾਤੇ ਆ।
ਪ੍ਰੀਤ, ਜਿੱਥੇ ਰੱਬ ਰੱਖੇ ਉੱਥੇ ਰਹਿਣਾ ਪੈਂਦਾ ਵਾ, ਆਪਣੀ ਮਰਜ਼ੀ ਨਾਲ ਕੁਝ ਨਹੀਂ ਹੁੰਦਾ।
ਇਹ ਤੇ ਹੈ। ਚੱਲ, ਜੇ ਦੀਪ ਦਾ ਟਾਈਮ ਹੋਊਗਾ ਨਾ ਤੇ ਮੇਰਾ ਸੂਟ ਇੱਕ ਲੈ ਜਿਓ, ਉਹਨੂੰ ਕਹੀਂ ਵੇਲੇ ਕੁ ਵੇਲੇ ਕੱਢ ਦੇਵੇ, ਘਰ ਪਾਉਣ ਵਾਲਾ ਹੀ ਆ।
ਸੂਟ ਤੇ ਮੈਂ ਤੇਰਾ ਲੈ ਜਾਊਂਗੀ। ਸੂਟ ਤੋਂ ਮੈਨੂੰ ਇੱਕ ਗੱਲ ਚੇਤੇ ਆਈ, ਤੇਰੇ ਨਾਲ ਤਾਂ ਮੈਂ ਸਾਰਾ ਦੁੱਖ ਸੁੱਖ ਫੋਲ ਲੈਂਦੀ ਆ।
ਹਾਂ।
ਜਿਹੜੀ ਆਪਣੀ ਉਹ ਮਿੰਦੂ ਨੀ ਪਰਲੀ ਗਲੀ ਵਾਲੀ ਉੱਧਰ, ਆਹੋ।
ਉਹ ਪੇੜੂਆਂ ਦੀ? ਹਾਂ।
ਹੁਣ ਮੈਨੂੰ ਤੇ ਪਤਾ ਨਹੀਂ ਫਿਰ ਪੀੜੂ ਫਰਿਆਲ ਉਹਨਾਂ ਦੀ।
ਪੇੜੂਆਂ ਦੀ ਆ।
ਉਹ ਨਾ ਜਿੱਦਣ ਦੀਪ ਤੁਹਾਡੇ ਘਰੋਂ ਗਈ ਆ, ਉਹਨੂੰ ਚੜਿਆ ਬੁਖਾਰ ਤੇ ਮੈਨੂੰ ਕਹਿੰਦੀ ਵੀ ਚੱਲ ਮੰਮੀ ਦਵਾਈ ਲਿਆ ਦੇ ਨਾਲ ਜਾ ਕੇ।
ਆਹੋ। ਹੂੰ।
ਮੈਂ ਦਵਾਈ ਲੈਣ ਚੱਲ ਗਈ, ਉਹ ਕਿਤੇ ਸਾਡੇ ਮਗਰੋਂ ਸੂਟ ਲੈਣ ਆ ਗਈ।
ਅੱਛਾ।
ਤੇ ਦਵਿੰਦਰ ਨੇ ਕਿਤੇ ਖੋਲ ਖੋਲ ਪਰਦੇ ਝੂਠੀਆਂ ਚਾਠੀਆਂ ਲਾ ਕੇ, ਉਹਨੇ ਨਹੀਂ ਸੂਟ ਸੀਣਾ, ਉਹ ਤੇ ਕੰਮ ਤੇ ਡਾਹਤੀ ਆ, ਉਹ ਅਜੇ ਪਤਾ ਹੀ ਨਹੀਂ ਪ੍ਰੀਤ ਕਿੰਨੀਆਂ ਕੁ ਕੀਤੀਆਂ। ਅਸੀਂ ਤੇ ਕਿਤੇ ਸੜ ਸੜ ਕੇ ਦੋਵੇਂ ਜਣੀਆਂ ਨਾ ਸਵਾਹ ਹੀ ਹੋ ਗਈਆਂ ਇਹਦੀਆਂ ਗੱਲਾਂ ਸੁਣ ਕੇ।
ਓਦਾਂ ਨਾ ਮਾੜੀ ਗੱਲ ਵਾ, ਜਦੋਂ ਉਦੋਂ ਖੜਨ ਲੱਗੇ ਸੀ ਉਹਦੇ ਮਾਪੇ ਪੇਕੇ ਤੇ ਉਦੋਂ ਤੁਸੀਂ ਸਾਰਾ ਟੱਬਰ ਕਹਿੰਦੇ ਸੀ ਵੀ ਅਸੀਂ ਇਹਦੇ ਨਾਲ ਵਾਂ। ਉਹ ਕਿਹੜੀ ਕਦੇਸਨ ਵਾ, ਕਹਿੰਦੇ ਕਹਾਉਂਦਾ ਉਹਦਾ ਪਿੱਛਾ ਵਾ ਉੱਥੇ ਪੇਕੇ ਸਾਰਾ ਕੁਛ ਵਾਲੇ ਆ, ਤੇ ਹੁਣ ਜੇ ਆਪਾਂ ਉਹਦੇ ਨਾਲ ਏਦਾਂ ਦੀਆਂ ਵਧੀਕੀਆਂ ਕਰਾਂਗੇ ਤੇ ਫਿਰ ਤੇ ਮਾੜੀ ਗੱਲ ਵਾ ਨਾ।
ਹੁਣ ਕਰਦੀ ਤੇ ਇਹੋ ਹੀ ਆ, ਹੁਣ ਮੈਂ ਥੋੜਾ ਕਰਦੀ ਉਹਦੇ ਨਾਲ, ਮੈਂ ਤੇ ਗੱਲ ਨਾਲ ਲਾ ਕੇ ਰੱਖਿਆ, ਦੋ ਨਿੱਕੀ ਨਿੱਕੀਆਂ ਉਹਦੀਆਂ ਧੀਆਂ ਵਾ।
ਲਾਉਣਾ ਪੈਣਾ ਤੁਹਾਨੂੰ, ਤੁਹਾਨੂੰ ਲਾਉਣਾ ਪੈਣਾ ਵਾ, ਧੀਆਂ ਵਾ ਤੁਹਾਡੀਆਂ ਵਾ, ਉਹ ਦੋ ਧੀਆਂ ਲੈ ਕੇ ਕਿੱਥੇ ਜਾ ਕੇ ਬਹੂਗੀ?
ਹੈਂ
ਤੁਹਾਨੂੰ ਵੀ ਪਤਾ ਵਾ ਮਾਪੇ ਪੇਕੇ ਜਿੰਨਾ ਮਰਜ਼ੀ ਧੀਆਂ ਦਾ ਪਾਸਾ ਥੱਲਦੇ, ਪਰ ਆਪਣੇ ਘਰ ਹੀ ਚੰਗੀਆਂ ਲੱਗਦੀਆਂ ਵਾ।
ਕਹਿੰਦੀ ਵੀ
ਉਹ ਮਾਂ ਪਿਓ ਤੇ ਇਹਨਾਂ ਨੂੰ ਜਰ ਲੂਗਾ, ਬਗਾਨੀਆਂ ਧੀਆਂ ਨਹੀਂ ਜਰਦੀਆਂ। ਉਹ ਵੀ ਆਂਦੀਆਂ ਵੀ ਅੱਜ ਕੱਲ੍ਹ ਅਸੀਂ ਆਪਣੇ ਨਿੱਕੇ ਜਿਹੇ ਪਰਿਵਾਰ ਦੇ ਨਾਲ ਕੱਲੀਆਂ ਕੱਲੀਆਂ ਰਹੀਏ, ਨਹੀਂ ਕੋਈ ਕਿਸੇ ਨੂੰ ਵਿੱਚ ਰੱਖਦਾ।
ਨਹੀਂ ਉਹ ਤੇ ਹੈ ਹੀ। ਤੇ ਹੁਣ ਨਾ ਕਹਿੰਦੀ ਵੀ ਸੂਟ ਨਾ ਦਈ।
ਅੱਛਾ।
ਤੇ ਉਹ ਤੇ ਖਿਝ ਹੀ ਗਈ, ਉਧਰੋਂ ਅਸੀਂ ਉੱਤੇ ਆ ਗਈਆਂ ਤੇ ਖਿਝ ਖਿਝ ਪਵੇ, ਤੇ ਕਿਤੇ ਸਾਹਮਣੇ ਸਾਡੇ ਨਹੀਂ ਹਟੀ ਗੱਲਾਂ ਕਰਨ ਨੂੰ, ਤੇ ਮਗਰੋਂ ਦੱਸ ਵੀ ਉਹਨੇ ਕਿੰਨੇ ਕੁ ਤਾਰੇ ਤੋੜੇ ਹੋਣੇ ਇਹਦੇ ਗਾੜੀ।
ਗੱਲ ਤੇ ਆ ਮਾੜੀ, ਪਰ ਮੇਰੀ ਗੱਲ ਸੁਣੋ, ਉਹ ਪਰਮਾਤਮਾ ਵਾ ਨਾ ਜਿਹੜਾ, ਉਹਨੇ ਦੋ ਟਾਈਮ ਦੀ ਰੋਟੀ ਸਭ ਨੂੰ ਦੇਣੀ ਆ। ਇੱਕ ਬੰਦਾ ਸੂਟ ਨਹੀਂ ਸਵਾਊਗਾ ਤੇ ਫਿਰ ਕਿਹੜੀ ਦੀਪ ਦੀ ਸਵਾਈ ਬੰਦ ਹੋ ਜਾਣੀ? ਬਥੇਰੇ ਲੋਕ ਸਵਾਈ ਕਰਾਉਣ ਵਾਲੇ, ਕੱਪੜੇ ਦੇਣ ਨੂੰ ਦੁਨੀਆ ਜਦੋਂ ਆਂਦੇ ਕੰਮ ਚੰਗਾ ਹੋਣਾ ਚਾਹੀਦਾ, ਲੋਕ ਤੇ ਪੁੱਛ ਪੁੱਛ ਕੇ ਘਰੇ ਪਹੁੰਚ ਜਾਂਦੇ ਆ। ਜਦੋਂ ਚੰਗੀ ਸਿਲਾਈ ਕਰਦੀ ਆ ਨਾ, ਪਿੰਡ 'ਚ ਉਹਦਾ ਰਿਕਾਰਡ ਵਾ, ਤਾਂ ਉਹਨੂੰ ਕੋਈ ਕਮੀ ਨਹੀਂ ਆ। ਬਾਕੀ ਹਾਂ ਇਹ ਗੱਲ ਵੱਖਰੀ ਆ ਕਿ ਜਿੱਦਾਂ ਹੁਣ ਇੱਥੇ ਘਰ 'ਚ ਹੀ ਕੰਮ ਕਰਦੀ ਸੀ ਸਾਡੇ, ਤੇ ਬਾਹਰਲੇ ਬੰਦੇ ਨੂੰ ਕੋਈ ਸੁਪਨਾ ਥੋੜ੍ਹੀ ਆਉਣਾ ਸੀ।
ਹੂੰ।
ਘਰ ਦੀ ਗੱਲ ਘਰੇ ਰਹਿ ਜਾਂਦੀ, ਬਾਹਰ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ। ਪਰ ਜੇ ਹੁਣ ਇਹ ਕਹੂਗੀ ਕਿ ਮੈਂ ਆਏ ਗਏ ਨੂੰ ਖੋਲ ਖੋਲ ਕੇ ਸਾਰੀਆਂ ਦੱਸਾਂ, ਤੇ ਘਰ ਦੀਆਂ ਗੱਲਾਂ ਫੇਰ ਹੀ ਬਾਹਰ ਜਾਂਦੀਆਂ।
ਖੋਲਦੀ ਵੀ ਫਿਰ ਏਦਾਂ ਹੀ ਆ ਤੈਨੂੰ ਪਤਾ, ਤੇ ਤੂੰ ਹੀ ਸਮਝਾਇਆ ਕਰਾਂ ਜਦੋਂ ਕਿਤੇ ਲੰਘਦੀ ਹੁੰਦੀ ਉੱਧਰੋਂ ਦੀ।
ਚੱਲ ਕੋਈ ਨਹੀਂ, ਐਵੇਂ ਨਹੀਂ ਇਹੋ ਜਿਹੇ ਧਿਆਨ ਹੀ ਨਹੀਂ ਦੇਈਦਾ। ਪਤਾ ਕੀ ਆ, ਮੈਂ ਕਈ ਵਾਰੀ ਚਾਹਿਆ ਦੀਪ ਦੀ ਗੱਲ ਸੁਣ ਕੇ ਕਿ ਮੈਂ ਉਹਦੇ ਨਾਲ ਆਪ ਗੱਲ ਕਰਾਂ, ਪਰ ਫਿਰ ਮੈਂ ਇਹ ਸੋਚਦੀ ਹਾਂ ਕਿ ਉਹਨੂੰ ਪਤਾ ਕਿ ਦੀਪ ਸਾਡੇ ਘਰੇ ਕੰਮ ਤੇ ਆਉਂਦੀ ਆ, ਮੈਂ ਕੋਈ ਗੱਲ ਕਹੂੰਗੀ ਤੇ ਉਹਨੂੰ ਝੱਟ ਪਤਾ ਲੱਗ ਜਾਣਾ ਵੀ ਦੀਪ ਨੇ ਦੱਸੀ ਹੋਣੀ ਆ। ਪਰ ਫਿਰ ਵੀ ਜਿੱਦਣ ਕਿਤੇ ਮੈਨੂੰ ਮੌਕਾ ਮਿਲਿਆ ਨਾ, ਮੈਂ ਉਹਦੇ ਲਾਗੇ ਬਹਿ ਕੇ ਘੜੀ ਸਮਝਾਉਂਗੀ ਉਹਨੂੰ ਵੀ ਜੋ ਤੁਸੀਂ ਹੋ ਤੁਸੀਂ ਰਹਿਣਾ ਵਾ, ਧੀਆਂ ਵੀ ਤੁਹਾਡੀਆਂ ਵਾ ਤੇ ਦੀਪ ਵੀ ਤੁਹਾਡੀ ਆ, ਤੇ ਟਾਈਮ ਉਹੀ ਵਧੀਆ ਲੱਗਦਾ ਜਿਹੜਾ ਰਲ ਮਿਲ ਕੇ ਲੰਘ ਜੇ।
ਚੱਲ ਵਧੀਆ ਹੋ ਗਿਆ ਜੇ ਤੂੰ ਇੰਨੀਆਂ ਗੱਲਾਂ ਸੋਚਦੀ, ਤੇਰੇ ਵਰਗੇ ਤੇ ਹੋਰ ਨਾ ਉਹ ਜਿਹੜੀਆਂ ਆਈ ਸੀ ਉਹ ਵੀ ਤੇਰੇ ਵਰਗੀ ਹੁੰਦੀ ਤੇ ਦੀਪ ਨੂੰ ਆਂਦੇ ਹੁੰਦੇ ਵੀ ਜਿਹੜਾ ਮਨ ਖੁਸ਼ ਜਿਹੜਾ ਨਾ ਵੱਖਰੀ ਗੱਲ ਹੁੰਦੀ ਹੈ।
ਚੱਲ।
ਚੱਲ ਠੀਕ ਆ, ਮੈਂ ਜਾਂਦੀ ਆ। ਹੈਂ।
ਵੇਖਾਂ ਲੈਟ ਅੱਗੇ ਨਹੀਂ ਸਵੇਰ ਦੀ ਆਉਣ ਡਈ ਤੇ ਇਨਵੇਟਰ ਤੇ ਪੱਖਾ ਛੱਡ ਕੇ ਮਹਾਰਾਣੀ ਪਈ ਆ। ਜਿੱਦਾਂ ਮਾਂ ਸਿਖਾ ਦਿੰਦੀ ਉਦਾਂ ਕਰਦੀਆਂ ਵਾ। ਪਹਿਲਾਂ ਤਾਂ ਪੱਖਾ ਬੰਦ ਕਰਾਂ ਹਾਂ ਮੈਂ। ਨੀ ਕੁੜੀਏ, ਆ ਬਾਹਰ ਜਾ ਕੇ ਲੰਮੇ ਪੈ, ਮੌਸਮ ਇੰਨਾ ਠੰਡਾ ਹੋਇਆ ਤੇ ਤੈਨੂੰ ਅੰਦਰ ਅੱਗ ਲੱਗੀ ਸੌਣ ਦੀ। ਹੈ ਕੁੜੀ ਕਿਤੇ ਸੁਣਦੀ ਨੀ? ਸਿੰਮੂ, ਚੱਲ ਬਾਹਰ ਪੁੱਤ, ਬਾਹਰ ਜਾ ਕੇ ਲੰਮੇ ਪੈ, ਮੌਸਮ ਠੰਡਾ ਹੋਇਆ ਵਾ।
ਦਾਦੀ, ਸੌ ਲੈਣ ਦੋ ਥੋੜਾ ਚਿਰ ਵੀ। ਬਾਹਰ ਪੱਖਾ ਨਹੀਂ ਚੱਲਦਾ।
ਵੇਖ ਲਾ ਹੁਣ ਕੁੜੀ ਸੁੱਤੀ ਆ ਤੇ ਸੁੱਤੀ ਨਾਲ ਜਾ ਕੇ ਡਈ ਆ। ਮੈਨੂੰ ਪਤਾ ਇਹਦਾ ਦਿਮਾਗ ਤੇ ਮਾਸਾ ਨਹੀਂ ਹੈਗਾ ਵੀ ਸੁੱਤੀ ਰਹਿਣ ਦਾ ਮੈਂ ਹੱਦ ਹੋਈ ਆ।
ਚੱਲ ਉੱਠ ਉੱਠ ਬਾਹਰ, ਚੱਲ ਬਾਹਰ ਪੈ ਜਾ ਕੇ ਲੰਮੇ।
ਦੀਦੀ ਹੱਦ ਹੋ ਗਈ ਤੁਹਾਡੇ ਵਾਲੀ, ਸੌ ਲੈਣ ਦੋ ਤੁਸੀਂ। ਦੱਸ ਫਿਰ ਕੀ ਹੋ ਗਿਆ, ਨਿਆਣੀ ਸੁੱਤੀ ਆ ਤੇ ਤੁਸੀਂ ਕੀ ਕਰਦੇ ਜੇ?
ਅੱਛਾ, ਨਿਆਣੀ ਸੁੱਤੀ, ਨਿਆਣੀ ਬਾਹਰ ਵੀ ਸੌਂ ਸਕਦੀ ਹੈ। ਮੌਸਮ ਇੰਨਾ ਠੰਡਾ ਹੋਇਆ ਵਾ, ਬੱਤੀ ਆਉਣ ਨੀ ਡਈ, ਪੱਖਾ ਇਨਵੇਟਰ ਤੇ ਚੱਲਣ ਡਿਆ ਵਾ।
ਵੇਖ ਲੋ ਕੁੜੀ ਰੋਂਦੀ ਗਈ ਆ। ਦੀਦੀ ਫਿਰ ਕੀ ਹੋ ਗਿਆ, ਬੱਤੀ ਗਈ ਆ ਤੇ ਬੱਤੀ ਆ ਹੀ ਜਾਣੀ, ਬੱਤੀ ਗਈ ਰਹਿਣੀ ਆ।
ਤੇ ਜੇ ਨਾ ਆਈ, ਬੱਦਲ ਦਾ ਮੌਸਮ ਆ ਤੇ ਕਿੱਦਾਂ ਸੌਣਾ, ਮਰਨਾ ਰਾਤ।
ਐਦਾਂ ਦੀ ਕੋਈ ਗੱਲ ਨਹੀਂ, ਵੈਸੇ ਤੇ ਬੱਤੀ ਰਾਤ ਨੂੰ ਆ ਜਾਣੀ ਆ, ਜੇ ਨਹੀਂ ਤੇ ਫਿਰ ਬਾਹਰ ਵਾਲਾ ਪੱਖਾ ਵੀ ਇਨਵੇਟਰ ਤੇ ਕਰਵਾਓ। ਤੁਸੀਂ ਆਪ ਇਨਵੇਟਰ ਤੇ ਛੱਡ ਕੇ ਸੌਂਦੇ, ਜੇ ਨਿਆਣੀ ਘੜੀ ਲੰਮੇ ਪੈ ਗਈ ਸਕੂਲੋਂ ਆਈ ਫਿਰ ਕੀ ਹੋ ਗਿਆ?
ਕਰਵਾ ਕਹਿ ਆਪਣੀ ਸੱਸ ਨੂੰ, ਜਿਹੜੀ ਤੈਨੂੰ ਉੱਥੇ ਦਿਹਾੜੀਆਂ ਕਰਨ ਘੱਲਦੀ ਹੈ, ਤੇ ਤੈਨੂੰ ਉਹ ਗਵਾਂਢਣ ਕਰਾ ਕੇ ਦੇਵੇ ਇਨਵੇਟਰ ਤੇ ਪੱਖਾ।
ਸੱਸ ਦੇ ਹੀ ਕਰਵਾਏ ਹੋਏ ਆ ਇਨਵੇਟਰ ਤੇ, ਇਹ ਵੀ ਸੱਸ ਨੇ ਹੀ ਕਰਵਾਏ ਆ। ਆ ਲੈਣ ਦੋ ਮੰਮੀ ਨੂੰ, ਮੈਂ ਕਹਿੰਨੀ ਆ ਵੀ ਨਿਆਣੀਆਂ ਨੇ ਘੜੀ ਲੰਮੇ ਪੈਣਾ, ਬਾਹਰੋਂ ਪੱਖਾ ਇਨਵੇਟਰ ਤੇ ਕਰਵਾ ਕੇ ਦੇਣ। ਉਹ ਹੀ ਤੁਸੀਂ ਹਰ ਵੇਲੇ ਕਪੱਤ ਨੂੰ ਆਵਾਜ਼ਾਂ ਮਾਰਦੇ ਜੇ।
ਆਹੋ ਕਰਵਾ ਕੇ ਦਿੰਨੀ ਆ, ਜੋ ਬੰਦੀ ਤਨਖਾਹ ਤੇ ਲਿਆਂਦੇ ਆ ਜਦੋਂ ਨਵਾਂ ਨਵਾਂ ਉੱਥੇ ਕੰਪਨੀ 'ਚ ਲੱਗਾ ਸੀ, ਤੇ ਮੈਂ ਨਹੀਂ ਇਨਵੇਟਰ ਤੇ ਹੋਣ ਦੇਣਾ ਕੋਈ ਪੱਖਾ, ਇਹੋ ਚੱਲੂ ਕੱਲਾ ਪੱਖਾ ਇੱਧਰਲਾ। ਲਿਆਓ ਇਨਵੇਟਰ ਤੇ ਲਵਾਓ। ਹੁਣ ਕੰਮ ਕਰਦੀ ਆ ਨਾ ਗੁਆਂਢੀਆਂ ਦੇ ਘਰ, ਤਨਖਾਹ ਤੈਨੂੰ ਦਿੰਦੇ ਹੀ ਹੋਣਗੇ ਨਾ, ਤੇ ਨਾਲੇ ਆਪਣੀ ਸੱਸ ਨੂੰ ਕਹਿ ਪਾਵੇ ਪੱਲੇ ਪੈਸੇ। ਚੰਗਾ, ਸਾਰਾ ਦਿਨ ਚਿੜੀਆ ਘਰ ਬਣਾ ਛੱਡਣਾ।
ਪਹਿਲੀ ਤੇ ਗੱਲ ਆ ਦੀਦੀ, ਭਾਜੀ ਕਿਸ ਗੱਲ 'ਚ ਆਉਂਦੇ ਨਹੀਂ ਆ, ਤੇ ਜੇ ਮੈਂ ਭਾਜੀ ਨੂੰ ਦੱਸਣ ਤੇ ਆ ਗਈ ਆ, ਭਾਜੀ ਇਕੱਲੇ ਨਹੀਂ ਕਰਦੇ, ਜਿੰਨਾ ਚਿਰ ਉਹ ਰਹੇ ਆ ਉਹ ਵੀ ਕਰਦੇ ਰਹੇ ਆ। ਗਾੜੀ ਰੱਬ ਦਾ ਭਾਣਾ ਮੈਂ ਮੰਨ ਲਿਆ ਆ, ਇਸ ਕਰਕੇ ਮੈਨੂੰ ਤੰਗ ਨਾ ਕਰੋ, ਮੈਨੂੰ ਨਾ ਤੰਗ ਕਰੋ, ਮੈਨੂੰ ਦੁਖੀ ਨਾ ਕਰੋ।
ਆ ਨਹੀਂ ਜਾ, ਤੂੰ ਨਾ ਸਾਨੂੰ ਤੰਗ ਕਰ, ਤੂੰ ਨਾ ਤੰਗ ਕਰ ਮੈਨੂੰ, ਜਾ।
ਮੈਂ ਤੁਹਾਨੂੰ ਕੀ ਤੰਗ ਕਰਨਾ, ਤੁਸੀਂ ਨਹੀਂ ਜੀਣ ਦਿੰਦੇ।
ਤੇਰਾ ਮਗਰ ਮੱਸ ਦੇ ਅੱਥਰੂ ਸੁੱਟਣ ਲੱਗ ਜਾਂਦੀ ਆ, ਗੱਲ ਨਹੀਂ ਬਾਤ ਨਹੀਂ।
ਸਿੰਮੂ ਨਾ ਮੇਰਾ ਪੁੱਤ ਨਾ, ਮੈਂ ਤੈਨੂੰ ਕਿਹਾ ਆ ਨਹੀਂ ਰੋਣਾ ਨਹੀਂ ਨਾ, ਜੇ ਮੇਰਾ ਪੁੱਤ ਨਹੀਂ ਫਿਰ ਨਹੀਂ ਰੋਣਾ ਨਹੀਂ ਆ। ਨਾ ਮੇਰਾ ਪੁੱਤ, ਕਾਹਤੋਂ ਰੋਣ ਡਿਆ ਤੂੰ? ਮੇਰਾ ਪੁੱਤ ਚੁੱਪ ਕਰ ਸਿੰਮੂ ਪੁੱਤ, ਬਸ ਕਰ, ਚੁੱਪ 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 ਚੁੱਪ।
ਨਾ ਮੇਰਾ ਪੁੱਤ, ਨਹੀਂ ਰੋਣਾ ਨਹੀਂ ਆ ਨਾ।
ਦੀਪਾ, ਕੀ ਹੋਇਆ?
ਮਾਸੀ, ਮਾਸੀ,
ਕੀ ਹੋਇਆ ਮੇਰੀ ਧੀ ਨੂੰ, ਕੀ ਹੋਇਆ? ਚੁੱਪ ਕਰ, ਗੱਲ ਤੇ ਦੱਸੋ ਮੈਨੂੰ, ਕੀ ਹੋ ਗਿਆ ਵਾ?
ਮਾਸੀ,
ਕੀ ਹੋਇਆ ਸਿਮੋ, ਕੀ ਹੋਇਆ ਪੁੱਤ,
ਚੁੱਪ ਕਰ। ਆਵੇ ਮਾਸੀ ਆਈ, ਆਵੇ ਮਾਸੀ ਆ ਗਈ ਆ ਮਾਸੀ।
ਕੀ ਹੋਇਆ?
ਚੁੱਪ ਮੇਰਾ ਪੁੱਤ,
ਚੁੱਪ ਚੁੱਪ ਚੁੱਪ, ਹੁਣ ਨਹੀਂ ਰੋਣਾ, ਬਸ ਆਵਾਜ਼ ਨਹੀਂ ਕੱਢਣੀ, ਬਸ ਚੁੱਪ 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 ਪੁੱਤ, ਗੱਲ ਕੀ ਹੋਈ ਆ?
ਚੁੱਪ। ਮਾਸੀ ਬਹਿ ਜਾਓ। ਆਵੇ ਮਾਸੀ, ਆਵੇ ਮਾਸੀ ਆ ਗਈ ਆ। ਚੁੱਪ ਕਰ, ਚੁੱਪ ਚੁੱਪ ਮੇਰਾ ਪੁੱਤ, ਚੁੱਪ ਚੁੱਪ ਕਰਕੇ ਮਾਸੀ ਨੂੰ ਦੱਸ ਕੀ ਹੋਇਆ।
ਚੁੱਪ ਕਰ ਪੁੱਤ, ਚੁੱਪ ਕਰ ਮੇਰਾ ਪੁੱਤ, ਚੁੱਪ।
ਆਵੇ ਮਾਸੀ ਆ ਗਈ ਆ, ਮਾਸੀ ਆਈ ਹੋਵੇ।
ਕੀ ਇਹਨਾਂ ਨਾਟਕ ਮੰਡਲੀ ਬਣਾਈ ਆ, ਮੇਰੇ ਘਰ ਦਾ ਤੇ ਇਹਨਾਂ ਕੱਢ ਜਲੂਸ ਦਿੱਤਾ ਵਾ, ਤੇ ਇੱਕ ਆਹ ਜਿਹੜੀ ਆ ਗਈ ਆ, ਇਹਦੀ ਤੇ ਜ਼ਬਾਨ ਵੀ 4 ਗਜ ਜਿੱਡੀ
ਮੇਰੇ ਨਾਲ ਗੱਲ ਕਰ ਸਿਮੂ, ਏਦਾਂ ਰੋਣਾ ਨਹੀਂ, ਚੁੱਪ ਕਰ ਪੁੱਤ, ਦੱਸ ਮੈਨੂੰ ਕੀ ਹੋਇਆ ਸੀ?
ਮਾਸੀ ਇਹ ਵਿਚਾਰੀ ਕੀ ਕਰੇ ਨਿਆਣੀ, ਰੱਬ ਨੇ ਸਾਡੀ ਕਿਸਮਤ ਹੀ।
ਲੰਮੀ ਆ, ਵੇਖੀ ਬੋਲਣ ਲੱਗੀ ਨੇ ਇਹਨੇ ਉੱਚੀ ਨੀਵੀਂ ਨੀ ਵੇਖਣੀ। ਚੱਲ ਚੱਲ ਮੈਂ ਵੀ ਉੱਤੋਂ ਦੀ ਵੜ ਲੈਨੀ ਆ।
ਚੱਲ ਚੁੱਪ ਮਾਸੀ, ਬੜੀ ਮਾੜੀ ਕਿਸਮਤ ਰੱਬ ਨੇ ਲਿਖਤੀ, ਕੀ ਦੱਸੀਏ ਤੈਨੂੰ।
ਹਾਂ ਮਾਸੀ ਸਤਿ
ਜਾ
ਚੁੱਪ ਕਰ ਪੁੱਤ।
ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਠੀਕ ਠਾਕ।
ਫੋਨ ਕਰ ਦਿੰਦੇ।
ਫੋਨ ਫਾਨ ਦਾ ਤੇ ਹੁਣ ਤਾਂ ਟਾਈਮ ਹੀ ਨੀ ਲੱਗਾ, ਮੈਂ ਇੱਥੇ ਆਈ ਹਾਂ ਲਾਗੇ ਹੀ ਤੇ ਮੈਂ ਕਿਹਾ ਹੋ ਕੇ ਜਾਨੀ ਆ,
ਅੱਛਾ ਚਲੋ।
ਜਾ ਜਾ ਮੇਰਾ ਪੁੱਤ, ਜਾ ਵੇਖਿਆ ਰੀਤ ਨੂੰ।
ਤੇ ਆ ਗਾੜੀ ਉਂਤਰਾ ਸਤਾ ਪਿਆ ਗਿਆ।
ਚੰਗਾ ਹੁਣ ਨੀ ਰੋਣਾ, ਰੀਤ ਨੂੰ ਵੇਖ। ਮਾਸੀ ਤਾਂ ਹੋ ਚੁੱਕੀ,
ਤੂੰ ਮੈਨੂੰ ਦੱਸ ਗੱਲ ਕੀ ਹੋਈ?
ਮਾਸੀ ਦੱਸਦੀ ਆ ਤਾਂ ਹੋ।
ਹਾਏ ਦੀਪ, ਗੱਲ ਕੀ ਹੋਈ?
ਮਾਸੀ ਗੱਲਾਂ ਤੇ ਬੜੀਆਂ ਵਾ, ਇੱਕ ਗੱਲ ਹੋਵੇ ਤੇ ਤੈਨੂੰ ਦੱਸਾਂ। ਪਾਣੀ ਲਿਆਵਾਂ ਪਹਿਲਾਂ?
ਨਹੀਂ, ਪਾਣੀ ਨਹੀਂ ਮੈਂ ਪੀਣਾ।
ਕੁਛ ਨੀ ਮਾਸੀ, ਕੁੜੀ ਸਕੂਲੋਂ ਆਈ ਸੀ, ਅੰਦਰ ਲੰਮੇ ਪਈ ਸੀ ਪੱਖਾ ਛੱਡ ਕੇ। ਬੱਤੀ ਸਵੇਰ ਦੀ, ਚੱਲ ਮੰਨਿਆ ਬੱਤੀ ਬੰਦ ਆ, ਬੱਤੀ ਰਾਤ ਨੂੰ ਆ ਜਾਊਗੀ, ਮੀਂਹ ਪੈਣ ਡਿਆ, ਰਾਤ ਨੂੰ ਆ ਹੀ ਜਾਣੀ ਬੱਤੀ। ਇਨਵੇਟਰ ਤੇ ਛੱਡ ਕੇ ਤੇ ਇਨਵੇਟਰ ਤੋਂ ਇੰਨਾ ਪੱਖੇ ਤੋਂ ਬੋਲੀ, ਇੰਨਾ ਬੋਲੀ, ਕੁੜੀ ਵੀ ਰੋਈ, ਆਪਣਾ ਵੀ ਮੇਰਾ ਬੜਾ ਦਿਲ ਦੁਖਿਆ।
ਆ ਜਾਂਦੀ ਆ, ਉਹ ਕਿਹੜੀ ਬੰਦ ਰਹਿੰਦੀ ਆ।
ਆਨੀ ਆ ਰੱਬਾ, ਜੇ ਤੂੰ ਕਿਸਮਤ ਲਿਖਣ ਲੱਗਾ ਤੇ ਕਿਤੇ ਚੱਜ ਦੀ ਲਿਖ ਦਿੰਦੋ। ਇੱਕ ਤੂੰ ਰੱਬਾ ਧੀਆਂ ਝੋਲੀ ਪਾਤੀਆਂ ਦੋ। ਚੱਲ ਮੈਂ ਤਾਂ ਵੀ ਸਬਰ ਕੀਤਾ, ਮੈਂ ਕਿਹਾ ਕੋਈ ਨੀ, ਰੱਬ ਦੀਆਂ ਉਹ ਦਿੱਤੀਆਂ ਦਾਤਾਂ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਠੀਕ ਜੇ?
ਹਾਂ ਠੀਕ ਠਾਕ।
ਕੀ ਹੋਇਆ ਵਾ? ਤੂੰ ਕਿਉਂ ਰੋਣ ਡਈ ਆ?
ਨਹੀਂ ਤੇ ਤੈਨੂੰ ਵੀ ਕਿਹਾ ਸੀ ਨਾਲ ਹੀ ਕੁਛ।
ਕੁਛ ਨੀ ਹੋਇਆ ਮੰਮੀ। ਨਹੀਂ, ਮੈਨੂੰ ਸਿੰਮੂ ਨੂੰ ਵੇਖ ਕੇ ਹੀ ਆਇਆ ਕਿ ਨਿਆਣੀ ਵਿਚਾਰੀ ਤਰਲੇ ਜਿਹੇ ਲੈਂਦੀ ਫਿਰਦੀ, ਗਰਮੀ ਆ, ਕਿੱਥੇ ਲੰਮੇ ਪਵੇ।
ਕੀ ਹੋਇਆ ਦੀਪ, ਕੀ ਹੋਇਆ ਵਾ?
ਮੰਮੀ ਆ ਪੱਖਾ ਇਨਵੇਟਰ ਤੇ ਕਰਵਾ ਦਿਓ ਤੇ ਫੇਰ ਮੈਂ ਤੁਹਾਨੂੰ ਦੱਸੂ ਕੀ ਹੋਇਆ। ਕਿੱਥੇ ਨਿਆਣੀਆਂ ਮੇਰੀਆਂ ਬਹਿਣ, ਜੇ ਕੁੜੀ ਅੰਦਰ ਲੰਮੇ ਪੈ ਗਈ ਆ ਤੇ ਤੁਹਾਨੂੰ ਉਹਦੇ ਸੁਭਾਅ ਦਾ ਤੇ ਪਤਾ ਹੀ ਆ।
ਨਹੀਂ ਹੁਣ ਪੱਖਾ ਤੇ ਲੱਗਣਾ ਹੀ ਚਾਹੀਦਾ ਵਾ, ਇਹਦਾ ਕੋਈ ਹੈ ਨਹੀਂ ਗਾ, ਇਹਨੇ ਨੀ ਦਸ ਪੱਖਿਆਂ ਥੱਲੇ ਬਹਿਣਾ, ਇਹਨੂੰ ਗਰਮੀ ਨਹੀਂ ਲੱਗਦੀ।
ਆਹ ਥਾਂ ਦੀ ਉਹਨੇ ਕੁੜੀ ਦੀ ਬੇਇੱਜ਼ਤੀ ਕੀਤੀ। ਮਾਸੀ ਆਪਣੇ ਲਈ ਤੇ ਮੈਂ ਕਦੀ ਕੋਈ ਗੱਲ ਹੀ ਨਹੀਂ ਕੀਤੀ, ਹੁਣ ਮੈਂ ਆਪਣੀਆਂ ਨਿਆਣੀਆਂ ਵਾਸਤੇ ਵੀ ਨਾ ਕੂਆਂ ਤੇ ਫਿਰ ਦੱਸੋ ਵੀ ਮੈਂ ਕਰਾਂ ਕੀ।
ਤੂੰ ਕਿਉਂ ਛੇੜਿਆ ਉਹਨੂੰ? ਹੈ ਤੈਨੂੰ ਪਤਾ ਤਾਂ ਹੈਗਾ ਬਲਾ ਇਦਾਂ ਦੀ ਆ।
ਭੈਣ ਜੀ ਛੇੜਨ ਵਾਲੀ ਗੱਲ ਨੀ ਗੀ, ਸਾਂਝੇ ਘਰ 'ਚ ਹੀ ਆ ਨਾ, ਇਹਨਾਂ ਆਪ ਥੋੜੀ ਲਾਏ ਨਾ ਇਹਨੇ ਤੇ ਨਾ ਉਹਨੇ, ਤੁਹਾਡੇ ਹੀ ਲੱਗੇ ਤੇ ਲੱਗੇ ਆ ਨਾ, ਤੇ ਚਲਾਉਣੇ ਕਿਉਂ ਨੀ ਸਾਂਝੇ ਘਰ 'ਚ ਚਲਾਉਣੇ ਨੀ ਗੇ।
ਲਾਏ ਤੇ ਚਲਾਉਣ ਨੂੰ ਹੀ ਆ।
ਸਾਡੇ ਤੇ ਉਹ ਕਰਮਾਂ 'ਚ ਬਰਿਆਈ ਆ, ਜਿੰਨਾ ਮਰਜ਼ੀ ਕਿਸੇ ਦਾ ਕਰ ਲੋ। ਵੇਖ ਮਾਸੀ ਗੁੱਸਾ ਕਰਕੇ ਮਿੰਟਾਂ 'ਚ ਉਹਦੀ ਬਹਿ ਜਾਂਦੀ ਆ। ਨਿਆਣੇ ਨੂੰ ਡਿੱਲੋ ਵਿਗੜੇ ਤੋਂ ਕਹਿਣਾ ਵੀ ਚਾਹੀਦਾ, ਕੁੜੀ ਸਵੇਰ ਦੀ ਸੁੱਤੀ ਸੀ। ਹੈਂ ਪਰੇ ਹੋ ਮਾੜਾ ਦੀਪ ਉਧਰ ਨੂੰ।
ਕੁੜੀ ਸਵੇਰ ਦੀ ਸੁੱਤੀ ਸੀ ਤੇ ਮੈਂ ਇੰਨੀ ਗੱਲ ਆਖੀ, ਸਿੰਮੂ ਪੁੱਤ ਵੀ ਬੱਤੀ ਆਉਣ ਨੀ ਡਈ ਤੇ ਚੱਲ ਮੇਰਾ ਪੁੱਤ ਉੱਠ, ਹੁਣ ਨਾਲੇ ਸ਼ਾਮਾਂ ਪੈ ਗਈਆਂ, ਬਾਹਰ ਸੌਂ ਜਾ। ਇਹਨੇ ਤੋਂ ਇਹਨਾਂ ਦੇ ਹੁਣ ਨਿਆਣੇ ਨਾ ਫੁੱਲ ਦੇ ਬਣਾ ਲਏ ਆ ਵੀ ਹੱਥ ਲਾਵਾਂਗੇ ਤੇ ਪੱਤੀਆਂ ਝੜ ਜਾਣੀਆਂ ਵਾ। ਹੈਂ,
ਦਵਿੰਦਰ ਪੁੱਤ, ਮੇਰੀ ਸੁਣ ਗੱਲ, ਕੁੜੀ ਤੇ ਮੇਰੇ ਅੰਦਰ ਹੋ ਕੇ ਨਾ ਰੋਣ ਡਈ, ਤੇ ਜੇ ਪ੍ਰੇਮ ਨਾਲ ਆਖਾਂਗਾ ਤੇ ਏਦਾਂ ਰੋਂਦੀ ਵੀ ਕਿਉਂ?
ਇਹ ਮੈਂ ਤੇ ਪ੍ਰੇਮ ਨਾਲ ਹੀ ਆਖਿਆ ਵਾ, ਕੁੜੀ ਦਾ ਤੇ ਉਹੀ ਸੁਭਾਅ ਇਹਨਾਂ ਨੇ ਏਦਾਂ ਦਾ ਕਰਤਾ ਵਾ ਵੀ ਚਾਚੀ ਮਾੜਾ ਜਿਹਾ ਹੱਥ ਵੀ ਲਾਵੇ ਤੇ ਤੁਸੀਂ ਐ ਲੱਗੋ, ਐ ਰੌਲਾ ਪਾਇਓ ਜਿੱਦਾਂ ਤੁਹਾਨੂੰ ਕਰੰਟ ਲੱਗ ਗਿਆ ਵਾ। ਜਦੋਂ ਦਾਦੀ ਨੇ ਤੇ ਨਹੁੰ ਨੇ ਇਹਨੇ ਸਿਖਾਈ ਜਾਣਾ, ਨਹੁੰ ਸੱਸ ਨੇ, ਤੇ ਉਹਨਾਂ ਨਿਆਣਿਆਂ ਤੇ ਸਭ ਕੁਝ ਏਦਾਂ ਹੀ ਕਰਨਾ।
ਕੋਈ ਆਖਣ ਦਾ ਵੀ ਢੰਗ ਹੁੰਦਾ ਵਾ, ਕਿ ਆਖਣ ਦਾ ਢੰਗ ਹੁੰਦਾ ਪਿਆਰ ਨਾਲ। ਤੂੰ ਭਈ ਹੁਣੀ ਉਹਨੂੰ ਤਾਂ ਰੋਣ ਡੈ ਪਈ।
ਉਹ ਲੈ ਮਾਸੀ, ਮੈਂ ਕਿਉਂ ਪੈਣਾ ਵਾ? ਅਸੀਂ ਆਹ ਥੋੜਾ ਵਾ ਵੀ ਇਹਨਾਂ ਦਾ ਇੰਨਾ ਖਰਚਾ ਚੁੱਕਣ ਡਏ, ਇੰਨਾ ਝੱਲਿਆ। ਜਦੋਂ ਦਾ ਭਾਜੀ ਏਦਾਂ ਆਇਆ ਕਿੰਨੇ ਖਰਚਾ ਚੁੱਕਿਆ ਵਾ ਇਹਨਾਂ ਦੀ
ਨਾ
ਇੱਕੋ ਗੱਲ ਕਰੀ ਜਾਂਦੀ ਭੈਣ ਜੀ,
ਨਵੀਂ, ਨਾਲੇ ਨਵੀਂ।
ਗੱਲ ਸੁਣ ਮੇਰੀ, ਨਾ ਤੂੰ ਲਿਆਈ ਮਗਰੋਂ ਤੇ ਨਾ ਉਹ ਭੈਣ ਜੀ ਦਾ ਬਣਿਆ ਸਾਰਾ ਕੁਝ ਵਾ ਜੀ।
ਇੱਕੋ ਗੱਲ।
ਤੇ ਭੈਣ ਜੀ ਦਾ ਬਣਿਆ ਤੇ ਕਮਾਉਣ ਕੌਣ ਡਿਆ ਵਾ? ਪੈਲੀਆਂ 'ਚ ਕੌਣ ਰੁਲਦਾ ਵਾ? ਕੋਈ ਦਿਹਾੜੀ ਵਾਲਾ ਨਹੀਂ ਲਾਇਆ, ਉਹੀ 24 ਘੰਟੇ ਉੱਥੇ ਰਹਿੰਦਾ ਤੇ ਘਰ ਉਹਨੂੰ ਕਿਤੇ ਰੋਟੀ ਦੀ ਬੁਰਕੀ ਨਹੀਂ ਲੰਘਦੀ ਵਿਚਾਰੇ ਨੂੰ।
ਹਾਂ ਭੈਣਾ, ਤੇ ਕਿਤੇ ਕੰਮ ਦੇ ਵੀ ਮਿਹਣੇ ਮੰਡ, ਤੇਰੇ ਘਰ ਚ ਬਣ ਕੀ ਡਿਆ ਵਾ? ਕੰਮ ਬਾਹਰ ਦਾ ਜੋਬਨ ਨੇ ਕਰਨਾ ਵਾ, ਹਰਦੀਪ ਨੇ ਕਰਨਾ ਜਾ ਕੇ?
ਮਾਸੀ ਜੀ, ਜੇ ਭਾਜੀ ਬਾਹਰ ਪੈਲੀ 'ਚ ਕਰਦੇ, ਮੰਨਿਆ ਪੈਲੀ 'ਚ ਕੰਮ ਕਰਦੇ, ਘਰ ਦਾ ਸਾਰਾ ਮੈਂ ਹੀ ਕਰਦੀ ਆ। ਪੁੱਛੋ ਕਦੀ ਮੈਂ ਇਹਨਾਂ ਨੂੰ ਆਵਾਜ਼ ਮਾਰੀ ਹੋਵੇ ਸੁੱਤਿਆਂ ਨੂੰ ਵੀ ਉੱਠ ਕੇ ਕਰੋ।
ਨਾ ਮੈਨੂੰ ਤਾਂ ਕਦੀ ਤੂੰ ਆਵਾਜ਼ ਹੀ ਨਹੀਂ ਮਾਰੀ।
ਜੇ ਕੁੜੀ ਨੂੰ ਕਹਿਣਾ ਸੀ ਮੈਨੂੰ ਕਹਿ ਦਿੰਦੇ, ਮੈਂ ਆਪੇ ਆਪਣੇ ਹਿਸਾਬ ਨਾਲ ਨਿਆਣੀ ਨੂੰ ਉਠਾ ਲੈਂਦੀ। ਹੈ ਤੇ ਉਹ ਨਿਆਣੀ ਆ ਅਕਸਰ ਨੂੰ, ਕੀ ਮੈਂ ਉਹਨੂੰ ਹੁਣੇ ਫਾਹ ਲਾ ਦਾਂ? ਇਹ ਆਂਦੇ ਵੀ ਹੁਣ ਤੋਂ ਹੀ ਨਾਲ ਚੰਬੇੜਦਾ, ਮੈਂ ਕਿਹੜੇ ਕਿਹੜੇ ਉਹਨੂੰ ਨਾਲ ਧੰਦੇ ਡਾਹਲਾ ਕਰਨ।
ਭੈਣ ਜੀ, ਜੇ ਦੀਪ ਦੀਆਂ ਦੋ ਰੋਟੀਆਂ ਰੜਕਦੀਆਂ ਨਾ ਤੇ ਇਹਨੂੰ ਇੱਕ ਪਾਸੇ ਲਾ ਦੋ, ਇਹਦੇ ਹਿੱਸੇ ਦੀ ਪੈਲੀ ਦਓ, ਉਹ ਆਪਣੀ ਠੇਕੇ ਤੇ ਦਵੇ, ਵੇਚ ਦੇ, ਰੱਖ ਲੈ, ਢੱਕ ਲੈ, ਉਹ ਉਹਦੀ ਜ਼ਿੰਮੇਵਾਰੀ, ਠੀਕ ਆ ਨਾ? ਭੈਣ ਜੀ, ਜੇ ਤੁਹਾਨੂੰ ਲੱਗਦਾ ਨਾ ਵੀ ਇਹ ਖਾਂਦੀ ਆ, ਤੇ ਇਹ ਆਪਣਾ ਹੀ ਖਾਂਦੀ ਆ, ਕਿਸੇ ਦਾ ਨੀ ਖਾਂਦੀ, ਆਪਣੇ ਹਿੱਸੇ ਦਾ ਖਾਂਦੀ ਆ।
ਭੈਣ ਜੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਹੋ? ਚਾਹ ਨੀ, ਚਾਹ ਬਣਾ ਤੂੰ ਜਾ ਕੇ। ਵੇਖੋ ਨਿਆਣੀਆਂ ਵਾ, ਨਿਆਣੀਆਂ ਨੇ ਇੱਥੇ ਹੀ ਚਾਦਰਾਂ ਖਿਲਾਰਨੀਆਂ, ਇੱਥੇ ਬਹਿਣਾ, ਇੱਥੇ ਪੱਖਿਆਂ ਥੱਲੇ। ਇਹ ਤੇ ਉਹਦਾ ਤੇ ਦਿਮਾਗ ਹੀ ਖਰਾਬ ਆ, ਜਿਹੜੀ ਕੁੜ ਕੁੜ ਕਰਦੀ ਰਹਿੰਦੀ ਹੈ, ਆਪੇ ਬੋਲ ਬਾਲ ਕੇ ਹਟ ਜਾਂਦੀ ਹੈ। ਜਦੋਂ ਉਹਨੂੰ ਵੀ ਰੱਬ ਨੇ ਧੀ ਪੁੱਤ ਦੇ ਦਿੱਤਾ ਨਾ, ਫੇਰ ਉਹਨੂੰ ਸਮਝ ਆਉਣੀ ਆ।
ਇਹਦਿਆਂ ਨੂੰ ਚੰਗਾ ਚਾਹਵੇ ਨਾ ਤੇ ਉਹਨੂੰ ਵੀ ਮਾਲਕ ਦਵੇ, ਕਿਉਂ ਬੋੜ ਬੋੜ ਕਰੇ?
ਇਹੋ ਨਹੀਂ ਸਾਰੇ ਹੈਗੇ, ਸਾਰਾ ਕੁਛ ਹੈਗਾ।
ਇਹਦਾ ਕੋਈ ਹੈ ਨੀ ਗਾ ਵੀ ਜਾਂ ਇਹ ਉਦਾਂ ਲਿਆਂਦੀ ਆ, ਉਹ ਵੀ ਵਿਆਹ ਕੇ ਆਈ, ਇਹ ਵੀ ਵਿਆਹ ਕੇ ਆਈ ਆ, ਉਹਨਾਂ ਕਦਰ ਉਹਦਾ ਤੇ ਇੰਨਾ ਹੀ ਇਹਦਾ, ਦੋਵਾਂ ਨੂੰ ਇੱਕੋ ਜਿਹਾ ਰੱਖੋ ਭੈਣ ਜੀ।
ਮੇਰੀ ਗੱਲ ਸੁਣੋ ਭੈਣ ਜੀ, ਤੁਸੀਂ ਐਵੇਂ ਤੱਤੇ ਹੋਈ ਜਾਣ ਡਈ ਹੋ। ਮੇਰੇ ਤਾਂ ਹੁਣ ਆਂਦੇ ਹੁੰਦੇ ਵੀ ਸਾਰਾ ਕੁਛ ਇਹੋ ਹੀ ਆ, ਕੀ ਕਰਨਾ ਨਿਕਲਦੀ ਵੜਦੀ ਨੂੰ ਇਹਨੂੰ ਮੈਂ ਵੇਖਦੀ ਨਿੱਕੀ ਨਿੱਕੀਆਂ।
ਭੈਣ ਜੀ, ਤੁਸੀਂ ਤੇ ਆਏ ਬਾਹਰੋਂ ਤੇ ਮੈਂ ਤੇ ਹੁੰਦੀਆਂ ਤੇ ਵੇਖ ਆਈ, ਮੈਂ ਤੇ ਸੀਨ ਅੱਖੀ ਕੰਨੀ ਵੇਖ ਕੇ ਮੈਂ ਠਰ ਗਈ ਆ ਵੀ ਇਹ ਕੀ ਬਣ ਡਿਆ ਇੱਥੇ। ਬਾਕੀ ਸਾਨੂੰ ਤੁਹਾਡੇ ਤੇ ਯਕੀਨ ਵਾ ਵੀ ਤੁਹਾਡੇ ਸਿਰ ਤੇ ਮੈਂ ਆਪਣੀ ਧੀ ਛੱਡੀ ਆ, ਨਹੀਂ ਤਾਂ ਹੋਰ ਇੱਥੇ ਕਿੰਨੇ ਸਾਹਮਣੇ ਸੀ, ਤੁਸੀਂ ਸਾਹਮਣੇ ਆ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕੋਈ ਵੀ ਕਰਿਆ ਕਰੋ, ਕੋਈ ਗੱਲ ਨਹੀਂ, ਵਾਧੇ ਘਾਟੇ ਹੋ ਹੀ ਜਾਂਦੇ ਹੁੰਦੇ, ਕੋਈ ਗੱਲ ਨਹੀਂ, ਤੁਸੀਂ ਨਾ ਇਹੋ ਜਿਹਾ ਨਾ ਸੋਚੋ ਤੁਸੀਂ।
ਕੋਈ ਨੀ ਭੈਣ ਜੀ, ਕੋਈ ਆਖੇ ਵੀ ਨਾ ਵੀ ਇਹ ਤੇ ਜ਼ੋਰ ਪਾਈਏ, ਅਸੀਂ ਮਗਰ ਗੇੜਾ ਲਾਉਂਦੇ ਰਹਿਣਾ ਵਾ ਹੁਣ।
ਨਹੀਂ ਜ਼ੋਰ ਨਹੀਂ, ਕੋਈ ਨਹੀਂ ਪਾਉਂਦਾ ਜ਼ੋਰ।
ਇਹਦੀ ਮਾਂ ਨੇ ਮੈਨੂੰ ਕਿੰਨੀ ਵਾਰ ਆਖਿਆ ਵੀ ਦੀਪ ਕੋ ਹੋ ਕੇ ਆ। ਮੇਰਾ ਤਾਂ ਘਰੋਂ ਟਾਈਮ ਹੀ ਨੀ ਉਂਤਰਾ ਲੱਗਦਾ। ਅੱਜ ਕਰਨੀ ਰੱਬ ਸ਼ਬਾਬੀ ਮੈਂ ਇੱਥੇ ਲਾ ਕੇ ਆਈ ਤੇ ਮੈਂ ਦੀਪ ਕੋ ਹੀ ਜਾਵਾਂ, ਤੇ ਜੇ ਆਏ ਆਈ ਤਾਂ ਸਤਾ ਹੀ ਵੇਖ ਲਿਆ ਮੈਂ ਆਣ ਕੇ।
ਨਹੀਂ ਨਹੀਂ ਭੈਣ ਜੀ, ਕੋਈ ਨਹੀਂ ਸਤਾ।
ਪੁੱਤ ਦੀਦੀ ਨਹੀਂ ਆਈ?
ਜੇ ਹੁਣ ਭੈਣ ਜੀ ਕਿਤੇ ਮੈਂ ਉਹਨੂੰ ਦੱਸਾਂ ਤੇ ਉਹ ਤੇ ਕਿਤੇ ਸੁਣ ਸੁਣ ਕੇ ਮਰ ਜੇ ਵੀ ਆਹ ਕੋ ਉੱਥੇ ਹੋਣ ਡਿਆ ਵਾ। ਭੈਣ ਜੀ ਸਮੇਂ ਪਤਾ ਕਿੱਦਾਂ ਦੇ ਆ ਅੱਜ ਕੱਲ੍ਹ, ਧੀ ਪੁੱਤ ਨੂੰ ਕੋ ਆਖੇ ਤੇ ਉਸੇ ਵੇਲੇ ਕਿਤੇ ਕਦੀ ਕੋ ਖਾਣ ਡਾ ਪੈਂਦੀਆਂ, ਕਦੀ ਕੋ, ਕਦੀ ਬੂਹੇ ਢੋਲੇ, ਕਦੀ ਫਾਹ ਲੈ ਲੈ, ਕਦੀ ਆ। ਮੁੜ ਕੇ ਕਿਹਨੂੰ ਇਹ ਪੁੱਛਣਾ ਵਾ? ਆਹ ਮੇਰੀ ਧੀ ਕਿੱਥੋਂ ਆਈ ਖੇਡਦੀ?
ਦੀਦੀ ਆਈ ਨਹੀਂ ਆ ਤੇ ਆ ਗਈ ਆ।
ਪਤਾ ਹੈ ਮੇਰੇ ਕੋ ਆ ਜਨੇ।
ਨਾ ਮੈਂ ਨੀ ਜਾਣਾ।
ਨਹੀਂ, ਅਜੇ ਬਾਹਰੋਂ ਆਈ। ਜਾ ਲਿਆ ਚਾਹ ਜਾ ਕੇ, ਤੂੰ ਵੀ ਨਾਲ ਜਾ ਵੇਖ।
ਮੈਂ ਬਣਾਉਂਦੀ ਆ।
ਇੰਨਾ ਨੀ ਸਤਾ ਦਈਦਾ ਹੁੰਦਾ ਕਿਸੇ ਨੂੰ।
ਲਿਆ ਤੂੰ ਕੁੜੀ।
ਚੱਲ ਪੁੱਤ ਬਹਿ, ਮੈਂ ਚਾਹ ਬਣਾਵਾਂ। ਹੈਂ?
ਨਹੀਂ, ਕੁੜੀ ਤੂੰ ਮੈਨੂੰ ਫੜਾ। ਚੱਲ ਆ ਪਾਪਾ ਆ ਚੱਲ।
ਕੁਛ ਨੀ ਹਾਲ ਮਾਸੀ, ਮੇਰੀ ਤੇ ਰੱਬ ਨੇ ਜ਼ਿੰਦਗੀ ਜ਼ਿਆਦਾ ਹੀ ਮਾੜੀ ਲਿਖਤੀ।
ਚੱਲ ਧੀਏ, ਤੇਰੀ ਮੰਮੀ ਮੈਨੂੰ ਆਂਦੀ ਸੀ ਕਿ ਦੀਪ ਕੋ ਜਾਈ ਕਿਸੇ ਦਿਨ, ਤੇ ਆ ਤੇ ਮੈਂ ਰੱਬ ਸਬੱਬੀ ਆ ਗਈ। ਆਂਦੀ ਕੁੜੀ ਦਾ ਪਤਾ ਲਈ ਕੀ ਹਾਲ ਚਾਲ ਵਾ, ਦੁਖੀ ਬੜੀ ਆ। ਹੈਂ, ਆਵੇਂ ਥੱਲੇ ਨਾ ਲੱਗ ਕੇ ਰਿਹਾ ਕਰ, ਚੌਧਰ ਜਾ ਕਰ। ਸ਼ਰੀਕਣੀਆਂ ਏਦਾਂ ਦੀਆਂ ਹੀ ਹੁੰਦੀਆਂ ਵਾ, ਡਰ ਡਰ ਕੇ ਰਹੀ ਤੇ ਵਸਣੋਂ ਵੀ ਗਈ।
ਮਾਸੀ ਤੁਸੀਂ ਨਾ ਮੂੰਹੋਂ ਗੱਲਾਂ ਕੱਢ ਕੇ ਬੁਰੇ ਨਾ ਬਣੋ, ਮੇਰਾ ਤੇ ਹੁਣ ਜਿਵੇਂ ਦਾ ਤਿਵੇਂ ਦਾ ਹੈ।
ਆਵੇਂ ਨਾ ਡਰ ਡਰ ਰਿਹਾ ਕਰ, ਅਸੀਂ ਡਰ ਡਰ ਰਹੇ ਤੇ ਵਛਣੋਂ ਵੀ ਗਏ। ਸ਼ਰੀਕ ਦੇ ਸਿਰ ਤੇ ਚੜ ਕੇ ਰਹੀਦਾ ਹੁੰਦਾ ਵਾ। ਅਸੀਂ ਹੁਣ ਗੇੜਾ ਲਾਉਂਦੇ ਰਹਿਣਾ ਤੇਰੇ ਮਗਰ।
ਮਾਸੀ ਇਹਨਾਂ ਨਾਲ ਮੇਰੀ ਕਾਹਦੀ ਲੜਾਈ ਆ? ਜਿੱਦਾਂ ਦੇ ਹੁਣ ਮੇਰੇ ਦਿਨ ਆ ਮੈਂ ਤੇ ਕੱਟਣੇ ਹੀ ਆ ਜਦੋਂ ਰੱਬ।